ਹੈਂ?
ਤੁਸੀਂ ਪੁੱਛ ਲਓ, ਮੈਂ ਆਹ ਵਾਲਾ ਲੈਣਾ।
ਕਿਹੜਾ ਕਿਹੜਾ ਲੈਣਾ? ਪ੍ਰਭਦੀਪ ਸਾਡਾ ਸ਼ਾਪਿੰਗ ਕਰ ਰਿਹਾ, ਕੀਰਿੰਗ ਲੈਣਾ ਇਹਨੇ। ਪੁੱਛ ਲੈ ਕਿੰਨੇ ਦਾ। ਮਿੰਟ ਬੇਟਾ। ਚਲੋ।
ਉਧਰ ਵਾਲੀ ਦੁਕਾਨ ਤੇ ਜਾਣਾ।
ਚਲੋ। ਸੌਕਸ, ਗਲਵਜ਼ ਹਨਾ, ਕੈਪਸ। ਕੈਪ ਕਿੰਨੇ ਦੀ ਕੈਪ ਇੱਕ? ਉੱਪਰਲੀਆਂ 150 ਦੀਆਂ। ਹਾਂ, ਕੈਪ ਬਹੁਤ ਸੋਹਣੀਆਂ ਯਾਰ ਤੇਰੀਆਂ, ਬਹੁਤ ਸੋਹਣੀਆਂ ਕੈਪ ਆ, ਸਹੀ ਗੱਲ ਆ। ਆਹ ਬੱਚਿਆਂ ਦੇ ਹਨਾ ਉਹ ਹੇਅਰ ਕਲੰਪ ਜੇ। ਕੈਪ ਵਾਕਈ ਬਹੁਤ ਸੋਹਣੀਆਂ ਯਾਰ। ਇੱਕ ਮਿੰਟ ਬੇਟਾ। ਤੇ ਪ੍ਰਭ ਨੇ ਹੋਰ ਸ਼ਾਪਿੰਗ ਕਰਨੀ ਆ, ਦੋ ਚੀਜ਼ਾਂ ਲੈ ਲਈਆਂ ਨੇ ਤੇ ਚਲੋ ਚੱਲਦੇ ਆ ਹਨਾ। 20 ਰੁਪਏ ਸੇਲ, 20 ਰੁਪਏ ਸੇਲ। ਹੁਣ ਕੀ ਲੈਣਾ?
ਨਿਗਾਹ ਰੱਖੀ ਕਿ ਆ ਸਮਾਨ ਲਈ ਉਹ ਕਿਆ ਨਿਗਾਹ ਰੱਖੋ ਆਦਾ ਮੈਂ ਸਮਾਨ।
ਬਹੁਤ ਸਮਾਨ ਆਇਆ ਹਨਾ। ਹਰੇਕ ਚੀਜ਼ 20 ਰੁਪਏ ਆ, ਹਰੇਕ ਚੀਜ਼ 20 ਰੁਪਏ ਆ। ਤੇ ਪ੍ਰਭ ਨੇ ਹੁਣ ਪਤਾ ਨਹੀਂ ਕੀ ਲੈਣਾਗਾ। ਤੇ ਆ ਤੁਸੀਂ ਮਨੀ ਬੈਂਕ ਆ, ਹਾਂ ਮਨੀ ਬੈਂਕ ਆ, ਇਹ ਬਹੁਤ ਵਧੀਆ ਬਣੇ ਹੋਏ ਆ ਹਨਾ। ਆਹ ਕੱਪ ਵਗੈਰਾ ਹਨਾ, ਕਰੋਕਰੀ ਦਾ ਸਮਾਨ ਆ। ਤੇ ਪ੍ਰਭ ਮਨੀ ਬੈਂਕ ਖਰੀਦਣ ਦਾ ਬਹੁਤ ਸ਼ੌਕੀਨ ਆ ਹਨਾ।
ਮੇਰੇ ਕੋਲ ਹੈਗਾ।
ਇਹਦੇ ਕੋਲੇ ਹੈਗਾ ਪਹਿਲਾਂ, ਹਾਂ ਇਹਦੇ ਡੋਰੇਮੋਨ ਵਾਲਾ ਹੈਗਾ ਇਹਦੇ ਕੋਲੇ ਹਨਾ। ਇਹਦੇ ਕੋਲੇ ਡੋਰੇਮੋਨ ਵਾਲਾ ਮਨੀ ਬੈਂਕ ਪਹਿਲਾਂ ਹੈਗਾ। ਤੇ ਆਹ
ਆਹ ਦੇਖੋ ਪਾਪਾ।
ਬਹੁਤ ਸੋਹਣੀਆਂ ਚੀਜ਼ਾਂ ਇੱਥੇ। ਇਹ ਪਤਾ ਨਹੀਂ ਕਾਹਦੇ ਕੰਮ ਆਉਂਦਾ ਯਾਰ, ਵੈਸੇ ਸ਼ੋਪੀਸ ਹੈ ਨਾ, ਟਰਟਲ ਆ।
ਵੈਸੇ।
ਹਨਾ। ਤੇ ਆਹ ਕੱਚ ਦੇ ਬਰਤਨ ਆ ਸਾਰੇ। ਤੇ ਆਹ ਜਿਹੜੇ ਖਾਣ ਪੀਣ ਦੇ ਸ਼ੌਕੀਨ ਆ ਉਹਨਾਂ ਦੇ ਲਈ ਗਲਾਸੀਆਂ ਭਾਈ, ਜੂਸ ਵਾਲੇ ਗਲਾਸ ਵੀ ਹੈਗੇ ਆ ਹਨਾ। ਆਹ ਮਗਰ ਵੀ ਬਹੁਤ ਸਾਰਾ ਮਟੀਰੀਅਲ ਪਿਆ। ਇਹ ਦੁਕਾਨ ਮਲੋਟ ਰੋਡ ਤੇ ਲੱਗੀ ਆ। ਤੇ ਮਾਘੀ ਦੇ ਮੇਲੇ ਨੂੰ ਲੁੱਟ ਲਓ ਜਿਹੜੇ ਲੁੱਟ ਸਕਦੇ ਆ। ਲੁੱਟਣ ਤੋਂ ਭਾਵ ਇਹ ਨਹੀਂ ਵੀ ਚੋਰੀ ਕਰਨੀ ਆ, ਲੁੱਟਣ ਤੋਂ ਭਾਵ ਇੱਥੇ ਆ ਕੇ ਸ਼ਾਪਿੰਗ ਕਰੋ, ਇਹਨਾਂ ਨੂੰ ਸੇਵਾ ਦਾ ਮੌਕਾ ਦਿਓ। ਇਹ ਬਹੁਤ ਦੂਰੋਂ ਦੂਰੋਂ ਚੱਲ ਕੇ ਆ ਕੇ ਵਿਚਾਰੇ ਦੁਕਾਨਾਂ ਲਾਉਂਦੇ ਆ ਹਨਾ। ਇਹਨਾਂ ਤੋਂ ਖਰੀਦੋ ਯਾਰ, ਕੁਛ ਨਾ ਕੁਛ ਤਾਂ ਜ਼ਰੂਰ ਖਰੀਦੋ ਹਨਾ। ਮੇਲੇ ਦੀ ਯਾਦਗਾਰ ਰਹਿ ਜਾਂਦੀ, ਨਿਸ਼ਾਨੀ ਰਹਿ ਜਾਂਦੀ ਹਨਾ ਵੀ ਅਸੀਂ ਮੇਲੇ 'ਚ ਗਏ ਸੀਗੇ, ਅਸੀਂ ਆਹ ਚੀਜ਼ ਖਰੀਦ ਕੇ ਆਂਦੀ ਆ। ਤੇ ਆਹ ਚੀਜ਼ਾਂ ਆਮ ਦਿਨਾਂ ਦੇ ਵਿੱਚ ਦੁਕਾਨਾਂ ਤੋਂ ਨਹੀਂ ਮਿਲਦੀਆਂ ਗੀਆਂ, ਆਹ ਚੀਜ਼ਾਂ ਹਨਾ, ਇਹ ਚੀਜ਼ਾਂ ਨਹੀਂ ਮਿਲਦੀਆਂ ਆਮ ਦਿਨਾਂ ਦੇ ਵਿੱਚ। ਤੇ ਚਲੋ ਆ ਜਾਓ। Very good horse.
ਹੈ ਡੂਰੀਆਂ ਚੰਗਾ ਲਈ ਫਿਰਦਾ ਹੈ।
ਆਹ ਸੇ ਬੈਂਗਲਸ, ਕੜੇ ਹਨਾ?
ਇਹ ਮੇਰੇ ਵਾਸਤੇ ਨਹੀਂ
ਛੋਟੇ ਬੱਚਿਆਂ ਦੇ ਲਈ ਚੂੜੀਆਂ।
ਚੱਲੋ ਨਾ।
ਹਾਂ, ਆਹ ਬਰਤਨ ਸਟੀਲ ਦੇ।
ਬਹੁਤ ਸਾਰੇ ਬਰਤਨ।
ਬਹੁਤ ਸਾਰੇ ਬਰਤਨ ਆ, ਕੱਪ ਹੀ ਕੱਪ ਹਨਾ।
ਅਗਰ ਸਾਡੇ ਬਲੌਗ ਵਧੀਆ ਤੁਹਾਨੂੰ ਲੱਗਦੇ ਆ, ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਆਹ ਸਾਰਾ ਲੱਕੜ ਦਾ ਸਮਾਨ ਆ ਨਾ, ਆਹ ਲੱਕੜ ਦਾ ਸਮਾਨ ਆ। ਹਾਂ, ਪੁਰਾਣਾ ਗੱਡਾ, ਵਾਹ ਵੀ ਵਾਹ, ਪੁਰਾਣੀ ਯਾਦ ਦਿਲਾਤੀ ਹਨਾ ਇਹਨਾਂ ਚੀਜ਼ਾਂ ਨੇ। ਲੱਕੜ ਦੇ ਟਰੈਕਟਰ ਪ੍ਰਭ ਦੇਖ ਰਿਹਾ।
ਪਾਪਾ, ਆਪਾਂ ਲਿਆ ਸੀ ਨਾ।
ਹਾਂ, ਇਹ ਆਪਣੇ ਕੋਲ ਲੱਗਿਆ ਹੋਇਆ ਘਰ। ਆ ਛੋਟੇ ਬੱਚਿਆਂ ਦੇ ਲਈ ਚਕਲੇ ਵੇਲਣੇ ਹਨਾ, ਆਹ ਡੁਗਡੁਗੀ, ਡੁਗਡੁਗੀ ਵਾਲੇ, ਆਹ ਟੋਕਰੀਆਂ ਹਨਾ, ਆਹ ਮਾਮ ਜਿਸਤੇ ਹਨਾ, ਆਹ ਹੋਰ ਵੀ, ਆਹ ਸਾਈਕਲ, ਸਾਈਕਲ ਦੋਧੀ ਵਾਲਾ ਹਨਾ, ਆਹ ਡੁਗਡੁਗੀਆਂ, ਆਹ ਦੇਖੋ, ਆਹ ਸਾਈਕਲ ਪਲਾਸਟਿਕ ਦੇ ਵੀ ਹੈਗੇ ਛੋਟੇ ਛੋਟੇ। ਬਹੁਤ ਸਾਰਾ ਲੱਕੜ ਬਾਜ਼ਾਰ ਹੀ ਬਣਿਆ ਪਿਆ ਵੀ ਇਹ ਮਾਘੀ ਮੇਲਾ ਮੁਕਤਸਰ ਦਾ। ਤੇ ਤੁਸੀਂ ਸ਼ਾਪਿੰਗ ਕਰੋ ਆ ਕੇ ਇੱਥੇ, ਲੱਕੜ ਬਾਜ਼ਾਰ ਹੀ ਇੱਕ ਤਰ੍ਹਾਂ ਦਾ। ਅਗਰ ਸਾਡੇ ਬਲੌਗ ਤੁਹਾਨੂੰ ਵਧੀਆ ਲੱਗਦੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਆਹ ਮਲੋਟ ਰੋਡ ਤੇ ਹਜੇ ਫਿਲਹਾਲ ਵਿਹਲ ਹੈਗੀ ਆ, ਕੋਈ ਰਸ਼ ਨਹੀਂ। ਕੱਲ੍ਹ ਤੋਂ ਗਹਿਮਾ ਗਹਿਮੀ ਸ਼ੁਰੂ ਹੋ ਜਾਣੀ ਆ। ਆਹ ਮਲੋਟ ਰੋਡ ਤੁਹਾਨੂੰ ਦਿਖਾ ਰਹੇ ਆ। ਆਹ ਦੇਖੋ, ਆਹ ਦੇਖੋ, ਮਲੋਟ ਰੋਡ ਸ਼੍ਰੀ ਮੁਕਤਸਰ ਸਾਹਿਬ ਵਿਹਲਾ ਹੀ ਆ ਤਕਰੀਬਨ। ਕੱਲ੍ਹ ਤੋਂ ਇੱਥੇ ਪੈਰ ਧਰਨ ਨੂੰ ਜਗ੍ਹਾ ਨਹੀਂ ਮਿਲਣੀ। ਤੇ ਆਹ ਅੰਦਰ ਮਲੋਟ ਰੋਡ ਤੇ ਦੁਕਾਨਾਂ ਲੱਗੀਆਂ ਹੋਈਆਂ, ਮਲੋਟ ਰੋਡ ਦੇ ਅੰਦਰ ਇਦਾਂ ਦੀਆਂ ਤਿੰਨ ਲੱਗੀਆਂ ਵੀਆਂ ਦੁਕਾਨਾਂ।